ਮੇਰੇ ਪੁੱਤ ਨੇ ਕਿਆ ਵਿਗਾੜਿਆ ਥਾ ਕਿਸੇ ਦਾ? ਮੈਂ ਉਹਨੂੰ ਕਿਉਂ ਮਾਰ ਦਿੱਤਾ? ਡਾਕਟਰ ਨੂੰ ਮੈਂ ਕਿਹਾ, ਮੇਰੇ ਪੁੱਤ ਨੂੰ ਬਚਾ ਲੈ, ਕਹਿੰਦਾ ਇਹ ਤਾਂ ਪਹਿਲੇ ਹੀ ਖਤਮ ਹੋ ਗਿਆ ਥਾ। ਐਵੇਂ ਕਿਵੇਂ ਖਤਮ ਹੋ ਗਿਆ ਉਹ?
ਕੀ ਹੋਇਆ ਤੁਹਾਡੇ ਬੱਚੇ ਨੂੰ?
ਮੇਰੇ ਪਤਾ ਨਹੀਂ, ਮੇਰੇ ਮੁੰਡੇ ਨੂੰ ਨਾ 2 ਵਜੇ ਸਵੇਰੇ ਘਰੇ ਮੈਨੂੰ ਕੰਮ ਤੇ ਛੱਡਣ ਆਇਆ ਏ। ਮੈਂ ਠੰਡਾ, ਮੈਨੂੰ ਕਹਿੰਦਾ ਵੀ ਪੈਸੇ ਦੇ ਦੇ, ਮੈਂ ਪੈਟਰੋਲ ਪਵਾਉਣਾ ਏ। ਹੁਣੇ ਮੈਂ ਆਈ ਸਕੂਲ, ਮੈਨੂੰ ਕੰਮ ਤੇ ਫੋਨ ਕਰਿਆ ਤੇ ਮੈਨੂੰ ਕਹਿੰਦੇ ਤੁਹਾਡਾ ਮੁੰਡਾ ਗਿਆਨ ਸਾਗਰ ਹਸਪੀਟਲ ਵਿੱਚ ਹੈ। ਮੇਰੇ ਮੁੰਡੇ ਤੇ ਗੋਲੀ ਮਾਰੀ ਇੱਥੇ।
ਕਿੱਥੇ ਸੀਗਾ ਮੁੰਡਾ?
ਸਿਰ ਵਿੱਚ।
ਕਿੱਥੇ ਮਾਰੀ ਹੈ?
ਪਤਾ ਨਹੀਂ, ਉਹ ਠੰਡਾ ਆਪਣੇ ਦੋਸਤ ਦੇ ਘਰੇ ਗਿਆ ਤਾਂ।
ਕਿੱਥੇ ਰਹਿੰਦੇ ਦੋਸਤ ਭੈਣ ਜੀ?
ਪਤਾ ਨਹੀਂ ਮੈਨੂੰ, ਮੈਂ ਨਹੀਂ ਜਾਣਦੀ ਉਹਨੂੰ। ਜੰਗਪੁਰੇ ਕਿਆ ਕਰਨ ਗਿਆ ਮੇਰੇ ਮੁੰਡੇ ਨੂੰ?
ਅੱਛਾ, ਤੁਸੀਂ ਰਾਜਪੁਰੇ ਰਹਿੰਦੇ ਆ?
ਹਾਂਜੀ, ਅਸੀਂ ਨਲਾਸ ਰੋਡ ਤੇ ਰਹਿੰਦੇ ਹਾਂ ਕਿਰਾਏ ਤੇ।
ਹੁਣ ਭੈਣ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ ਜੀ?
ਸਰ, ਮੇਰੇ ਬੇਟੇ ਨੂੰ ਕਿਉਂ ਮਾਰ ਦਿੱਤਾ? ਮੇਰੇ ਪੁੱਤ ਨੇ ਤਾਂ ਕਿਸੇ ਦਾ ਕੁਝ ਵਿਗਾੜਿਆ ਵੀ ਨਹੀਂ। 18 ਸਾਲ ਦਾ ਮੇਰਾ ਪੁੱਤ ਹੈ। ਮੈਂ ਤਾਂ ਕਦੀ 10ਵੀਂ ਕਲਾਸ ਚ ਪੜਦਾ ਹੈ, ਮਹਿੰਦਰ ਗਰਲਜ਼ ਸਕੂਲ ਵਿੱਚ, 10ਵੀਂ ਸਕੂਲ।
ਹਾਂਜੀ, ਪੜ੍ਹਦਾ।
ਕੱਲਾ ਕੱਲਾ ਬੱਚਾ ਜੀ?
ਹਾਂਜੀ, ਮੇਰਾ ਇੱਕ ਹੀ ਪੁੱਤ ਹੈ।
ਓਏ ਹੋਏ ਹੋਏ ਹੋਏ।
ਮੈਂ
ਕੀ ਘਟਨਾ ਵਾਪਰੀ ਬੱਚੇ ਵਾਲੀ?
ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਜੰਗਪੁਰੇ ਦੇ ਵਿੱਚ ਤਿੰਨ ਚਾਰ ਜਵਾਕ ਜਿਹੜੇ, ਇੱਕ ਸੁਖਵਿੰਦਰ ਸਿੰਘ ਹੈ ਫਾਦਰ, ਉਹ ਗਿਆ ਹੋਇਆ ਸੀ ਮੋਹਾਲੀ ਕਿਸੇ ਕੋਰਟ ਦੀ ਤਰੀਕ ਤੇ, ਪਿੱਛੇ ਉਹਦਾ ਜਵਾਕ ਤੇ ਤਿੰਨ ਚਾਰ ਮੁੰਡੇ ਖੇਡਣ ਲਈ ਆਏ ਹੋਏ ਸੀਗੇ, ਜੋ ਇਸ ਦੌਰਾਨ ਇੱਕ ਜਵਾਕ ਦੇ ਸਿਰ 'ਤੇ ਗੋਲੀ ਲੱਗੀ ਹੈ, ਜਿਸ ਦੀ ਡੈਥ ਹੋ ਗਈ ਹੈ। ਤੇ ਜੋ ਅਸੀਂ ਹੁਣ ਪੇਰੈਂਟਸ ਆਏ ਹੈ ਤੇ ਜਿਵੇਂ ਵੀ ਸਟੇਟਮੈਂਟ ਦੇਣਗੇ, ਉਵੇਂ ਅਸੀਂ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਸਰ ਜੀ,
ਇਸ ਸੰਬੰਧ ਵਿੱਚ ਸਰ, ਜੋ ਜਵਾਕ ਖੇਡ ਰਹੇ ਸੀ ਜੀ, ਉਹਨਾਂ ਤੋਂ ਕੁਝ ਪੁੱਛ ਗਿੱਛ ਜਾਂ ਕੁਝ ਰਿਵਾਲਵਰ ਰਿਕਵਰ ਕੀਤੀ ਹੋਵੇ ਜੀ?
ਹਾਂਜੀ। ਪੁੱਛਗਿੱਛ ਚੱਲ ਰਹੀ ਹੈ।
ਸਰ, ਪਤਾ ਲੱਗਿਆ ਜੀ ਕੁਝ ਉਹ ਮੋਬਾਈਲ ਸੈਲਫੀ ਵਗੈਰਾ ਲੈ ਰਹੇ ਸੀ, ਕੀ ਸੀ ਸਾਰਾ ਮਾਮਲਾ ਜੀ?
ਇਹ ਸਭ ਚੀਜ਼ਾਂ ਹਾਲੇ ਨਹੀਂ ਦੱਸ ਸਕਦੇ, ਬੜੀ ਅਰਲੀ ਸਟੇਜ ਹੈ ਤੇ ਅਸੀਂ ਹਲੇ ਵੈਰੀਫਾਈ ਕਰਕੇ ਦੱਸ ਦਾਂਗੇ।
ਕਿੰਨੀ ਕੁ ਉਮਰ ਸੀ ਬੱਚੇ ਦੀ ਸਰ?
ਜਿਹਦਾ ਮਰਿਆ ਉਹਦੀ ਤਕਰੀਬਨ 14-15 ਸਾਲ ਸੀ।
ਇਹ ਜੰਗਪੁਰੇ ਹੋਇਆ ਘਟਨਾ ਵਾਪਰੀ ਸਰ ਜੀ?
ਹਾਂਜੀ, ਜੰਗਪੁਰੇ ਪਿੰਡ ਦੇ ਵਿੱਚ।